ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਸੂਟ ਨੇ, ਉਹ ਸੂਟ ਦੇ ਭਾਅ ਨਹੀਂ, ਉਹ ਮਿੱਟੀ ਦੇ ਭਾਅ ਜਾ ਰਹੇ ਨੇ ਅੱਜ। ਜਮਾਂ ਬਸ ਲੱਗੇ ਮੁੱਲ ਹੀ ਆ ਬਸ, ਸਮਝ ਲਓ ਤੁਸੀਂ, ਠੀਕ ਹੈ ਜੀ। ਤੇ ਪਹਿਲਾਂ ਮੈਂ ਤੁਹਾਨੂੰ ਉਹ ਸੂਟ ਦਿਖਾਵਾਂ ਜਿਹੜੇ ਭੈਣ ਦੇ ਬਣ ਕੇ ਆਏ ਨੇ। ਲਓ ਜੀ, ਇਹ ਆਪਣੇ ਜਾ ਰਹੇ ਨੇ, ਅ ਕਿੱਥੇ ਹੈ ਭੈਣ ਉਹ? ਸਾਈਪਰਸ। ਲਓ ਜੀ, ਇਹ ਸੂਟ ਆ ਭੈਣ ਨੇ ਆਪਣੇ ਤੋਂ ਹੀ ਬਾਏ ਕੀਤੇ ਸੀਗੇ। ਭੈਣ ਰਹਿੰਦੇ ਨੇ ਸਾਈਪਰਸ, ਉਹਨਾਂ ਦੇ ਸੂਟ ਆ ਜਿਹੜੇ ਉੱਥੇ ਜਾ ਰਹੇ ਨੇ ਬਣ ਕੇ। ਔਰ ਉਹਨਾਂ ਨੇ ਥੋੜੇ ਜਿਹੇ ਉੱਚੇ ਰਖਾਏ ਸੀਗੇ, ਜਿੱਦਾਂ ਕੋਟ ਸੈੱਟ ਟਾਈਪ ਨਹੀਂ ਹੁੰਦੇ, ਉਦਾਂ ਛੋਟੇ, ਕਿਉਂਕਿ ਉਹ ਬਾਹਰ ਕਹਿੰਦੇ ਦੁਪੱਟੇ ਵਗੈਰਾ ਲਏ ਨਹੀਂ ਜਾਂਦੇ ਹੈਗੇ। ਸੋ ਇਸ ਕਰਕੇ ਉਹਨਾਂ ਨੂੰ ਇਸ ਤਰ੍ਹਾਂ ਦੇ ਹੀ ਚਾਹੀਦੇ ਸੀਗੇ, ਬਿਨਾਂ ਦੁਪੱਟੇ ਤੋਂ ਪਾਉਣ ਵਾਲੇ ਸੂਟ ਚਾਹੀਦੇ ਸੀਗੇ। ਆਪਾਂ ਇਹਨਾਂ ਨੂੰ ਕੋਟ ਸੈੱਟ ਵੀ ਕਹਿ ਦਿੰਨੇ ਆ ਤੇ ਵੈਸੇ ਪਜਾਮੇ ਨਾਲ ਜਾਂ ਕਿੱਦਾਂ, ਕਿਉਂਕਿ ਇਹ ਸਲਵਾਰ ਤੇ ਵਰਕ ਹੋਇਆ ਸੀ ਤਾਂ ਇਹ ਫਰੰਟ ਸਾਈਡ ਤੇ ਹੀ ਆਉਣਾ ਸੀਗਾ, ਰੈਡੀਮੇਡ ਇਦਾਂ ਹੀ ਆਇਆ ਸੀ ਆਪਣੇ ਕੋਲੇ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ ਭੈਣ ਦਾ। ਸੋ ਜਿੱਦਾਂ ਭੈਣ ਨੇ ਚਾਹਿਆ ਸੀਗਾ, ਆਪਾਂ ਉੱਦਾਂ ਉਹਨਾਂ ਦਾ ਸੂਟ ਹੈ ਜਿਹੜਾ ਰੈਡੀ ਕਰਕੇ ਦਿੱਤਾ। ਬਹੁਤ ਹੀ ਪਿਆਰਾ ਜਿਹਾ ਸੂਟ। ਨੈਕਸਟ ਇੱਕ ਭੈਣ ਨੇ ਆਪਣੇ ਤੋਂ ਹੋਰ ਵੀ ਲਿਆ ਸੂਟ, ਉਹ ਇਹ ਵਾਲਾ ਸੂਟ ਲਿਆ। ਇਹ ਆਪਣੇ ਤੋਂ ਹੀ ਲਿਆ ਸੀਗਾ, ਤੁਸੀਂ ਦੇਖਿਆ ਵੀ ਸੀਗਾ ਵੀਡੀਓ 'ਚ। ਆਪਣੇ ਕੋਲੇ ਦੋ ਸੂਟ ਸੀ, ਇੱਕ ਕਿਸੇ ਹੋਰ ਭੈਣ ਨੇ ਲੈ ਲਿਆ ਸੀ, ਠੀਕ ਹੈ ਜੀ। ਲਓ, ਇਹ ਵਾਲਾ ਸੂਟ ਸੀਗਾ, ਬੜਾ ਪਿਆਰਾ ਲੱਗਦਾ ਇਹ। ਲਓ, ਕੋਰਾ ਕਾਟਨ ਦੇ ਉੱਪਰ ਬਣਿਆ ਹੋਇਆ ਸੀਗਾ ਇਹ। ਇਹਦੇ ਤੇ ਆਪਾਂ ਲਾਈਨਿੰਗ ਲਾਈ ਹੈ ਤੇ ਬਾਕੀ ਸਾਰੇ ਬਿਨਾਂ ਲਾਈਨਿੰਗ ਤੋਂ ਹੈ। ਇਹ ਜਿਹੜਾ ਟੌਪ ਹੈਗਾ ਜਾਂ ਜਿਹਨੂੰ ਆਪਾਂ ਸ਼ਰਟ ਕਹਿ ਲਈਏ, ਇਹ ਬਿਨਾਂ ਲਾਈਨਿੰਗ ਤੋਂ ਔਰ ਬੰਦ ਗਲੇ ਦਾ ਬਣਿਆ ਹੋਇਆ ਉੱਪਰੋਂ ਕਾਲਰ ਵਾਲਾ, ਠੀਕ ਹੈ ਜੀ। ਬਟਨ ਵਗੈਰਾ ਦਿੱਤੇ ਹੋਏ ਨੇ। ਬਾਕੀ ਭੈਣ ਨੇ ਕਿਹਾ ਸੀਗਾ ਕਿ ਆਪਾਂ ਸਿੰਪਲ ਰੱਖਣਾ ਹੈਗਾ ਤੇ ਆਪਾਂ ਬਿਲਕੁਲ ਫਿਰ ਸਿੰਪਲ ਰੱਖਿਆ ਹੈਗਾ, ਠੀਕ ਹੈ ਜੀ। ਤੇ ਇਹਦੇ ਨਾਲ ਦੇ ਜਿਹੜਾ ਮੈਂ ਤੁਹਾਨੂੰ ਹੁਣ ਦਿਖਾ ਕੇ ਹਟੀ ਹਾਂ ਕੋਰਾ ਕਾਟਨ ਦੀ ਸਲਵਾਰ ਵਾਲਾ, ਅਗਰ ਤੁਹਾਨੂੰ ਚਾਹੀਦਾ ਤਾਂ ਇਹ ਤੁਹਾਨੂੰ ਮਿਲ ਸਕਦੇ ਨੇ। ਇਦਾਂ ਦਾ ਹੀ ਸੀਗਾ ਉਹ, ਇਹ ਵੀ ਕੋਰਾ ਕਾਟਨ ਦੇ ਉੱਪਰ ਹੀ ਬਣੇ ਹੋਏ ਨੇ, ਤਾਂ ਉਸ ਤਰੀਕੇ ਨਾਲ ਹੀ ਇਹ ਸੂਟ ਬਣ ਜਾਣਗੇ। ਬਹੁਤ ਪਿਆਰੇ ਲੱਗਦੇ ਨੇ ਫਿਰ ਇਹ ਸੂਟ। ਲਓ ਜੀ, ਉਹਦੇ ਵਿੱਚੋਂ ਹੀ ਹੈ ਇਹ। ਲਓ, ਸੂਟ ਹੈ ਜਿਹੜਾ ਤੁਹਾਨੂੰ ਸਾਢੇ ਸੱਤ ਸੌ ਚ ਮਿਲ ਜੂਗਾ ਕਿਉਂਕਿ ਡਿਸਕਾਊਂਟ ਚੱਲ ਰਿਹਾ। ਇਹ ਵਾਲਾ ਇਹਦੇ ਨਾਲ ਪਲਾਜ਼ੋ ਜਾਂ ਸਲਵਾਰ, ਜੋ ਵੀ ਸਟ੍ਰੇਟ ਸਲਵਾਰ ਬਣਾਉਣਾ ਚਾਹੁੰਦੇ ਹੋ ਤੁਸੀਂ, ਉਹ ਬਣਾ ਸਕਦੇ ਹੋ। ਬਹੁਤ ਪਿਆਰੇ ਲੱਗਦੇ ਨੇ। ਇਹ ਵੀ ਆਪਣੇ ਕੋਲੇ ਦੋ ਸੂਟ ਨੇ, ਠੀਕ ਹੈ। ਸਾਢੇ ਸੱਤ ਸੌ ਪ੍ਰਾਈਸ ਰਹੂਗੀ। ਇਹ ਆਪਣੇ ਕੋਲੇ ਹੁਣ ਸਿੰਗਲ ਪੀਸ ਰਹਿ ਗਿਆ। ਲਓ ਜੀ, ਤੇ ਇਹ ਹੈਗੀ ਹੈ ਜੀ ਇਹਦੇ ਨਾਲ ਕੋਰਾ ਕਾਟਨ ਦੀ ਸਲਵਾਰ ਕਹਿ ਲਓ, ਪਲਾਜ਼ੋ ਕਹਿ ਲਓ। ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਇਹ। ਜਦੋਂ ਬਣਦਾ ਚੀਜ਼ ਉਦੋਂ ਪਤਾ ਲੱਗਦੀ ਹੈ। ਇਹ ਵੀ ਸਾਢੇ ਸੱਤ ਸੌ ਦੇ ਵਿੱਚ ਮਿਲੂਗਾ ਸੂਟ ਤੁਹਾਨੂੰ, ਠੀਕ ਹੈ ਜੀ। ਲਓ ਜੀ, ਹੁਣ ਅਗਲੇ ਜਿਹੜੇ ਸੂਟ ਨੇ ਨਾ, ਇੱਕ ਤਾਂ ਪਹਿਲਾਂ ਮੈਂ ਤੁਹਾਨੂੰ ਉਹ ਸੂਟ ਦਿਖਾ ਦਾਂ ਜਿਹੜਾ ਆਪਣੇ ਕੋਲੇ ਸਿੰਗਲ ਪੀਸ ਰਹਿ ਗਿਆ, ਬਾਕੀ ਸਾਰੇ ਨਿਕਲ ਚੁੱਕੇ ਨੇ ਆਪਣੇ। ਆਹ ਦੋ ਕੁ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਚਾਰਾਂ ਦੇ ਵਿੱਚੋਂ ਸਿਰਫ ਆਪਣੇ ਕੋਲ ਇੱਕ ਸੂਟ ਬਚਿਆ ਹੈਗਾ, ਠੀਕ ਹੈ ਜੀ। ਲਓ, ਲਓ ਜੀ, ਸੀਕੁਐਂਸ ਵਰਕ ਦਾ ਸੂਟ ਹੈਗਾ, ਬੜਾ ਪਿਆਰਾ ਜਿਹਾ ਪਿਸਤਾ ਜਿਹਾ ਗ੍ਰੀਨ ਜਿਹਾ ਕਲਰ ਹੈਗਾ, ਹਲਕਾ ਜਿਹਾ ਘੀਆ ਕਲਰ ਜਿਹਾ ਕਹਿ ਸਕਦੇ ਹਾਂ ਆਪਾਂ। ਸਾਰੇ ਸ਼ਰਟ ਦੇ ਉੱਪਰ ਤੁਹਾਨੂੰ ਇਹ ਸੀਕੁਐਂਸ ਵਰਕ ਮਿਲੂਗਾ, ਠੀਕ ਹੈ ਜੀ। ਸੋ ਇਸ ਕਰਕੇ ਕਿਉਂਕਿ ਚੁਭੇ ਨਾ ਥੋੜੀ ਬਹੁਤੀ ਤਾਂ ਦੇਖੋ ਫਿਰ ਹੋ ਹੀ ਜਾਂਦੀ, ਵੈਸੇ ਤਾਂ ਇਹ 'ਚ ਹੈ ਨਹੀਂ ਚੁਭਣ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਹੈ, ਪਰ ਫਿਰ ਵੀ ਆਪਾਂ ਨੂੰ ਹੁੰਦਾ ਕਿ ਆਪਾਂ ਅੰਡਰ ਥੋੜਾ ਜਿਹਾ ਉਹ ਲਾ ਲਈਏ ਲਾਈਨਿੰਗ ਵਗੈਰਾ ਜਾਂ ਅੰਡਰ ਸ਼ਰਟ ਪਾ ਲਈਏ। ਤੇ ਇੱਕ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਤੇ ਇਹ ਹੈ ਦਾ ਦੁਪੱਟਾ, ਆਹ ਲਓ ਮਸਲੀਨ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ, ਇੰਨਾ ਕੁ ਸੌਫਟ ਹੈ ਨਾ ਦੁਪੱਟਾ ਇਹ, ਬਹੁਤ ਜ਼ਿਆਦਾ ਸੌਫਟ ਹੈ, ਸਵਾ ਦੋ ਪਲੱਸ ਹੈ ਦੁਪੱਟਾ, ਠੀਕ ਹੈ ਜੀ। ਇਹ ਪਹਿਲਾਂ ਆਪਾਂ ਦਿੱਤਾ ਸੀਗਾ ਅਠਾਰਾਂ ਸੌ ਪਚਾਨਵੇਂ, ਸੋਲਾਂ ਸੌ ਪਚਾਨਵੇਂ, ਹੁਣ ਤੁਹਾਨੂੰ ਮਿਲ ਰਿਹਾ ਚੌਦਾਂ ਸੌ ਪਚਾਨਵੇਂ ਦੇ ਵਿੱਚ ਇੱਕੋ ਹੀ ਪੀਸ ਹੈ ਜੀ। ਲਓ ਨੈਕਸਟ ਦੇਖੋ, ਵੈਸੇ ਤਾਂ ਇਹ ਵੀ ਆਪਣੇ ਕੋਲ ਸਿੰਗਲ ਹੀ ਰਹਿ ਗਿਆ, ਗਿਆਰਾਂ ਸੌ ਪਚਾਨਵੇਂ ਦੇ ਸੂਟ ਦਿੱਤੇ ਸੀ ਆਪਾਂ, ਅੱਜ ਤੁਹਾਨੂੰ ਬਸ ਐਵੇਂ ਮਿਲ ਰਿਹਾ ਇਹ, ਐਵੇਂ ਮਤਲਬ ਐਵੇਂ। ਆਹ ਲਓ, ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਏਕੇ ਟੈਕਸ ਦਾ ਸੂਟ ਹੈ, ਬਹੁਤ ਪਿਆਰਾ ਜਿਹਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਜੀ। ਆਹ ਲਓ, ਠੀਕ ਹੈ, ਘੇਰੇ ਤੇ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ। ਗਿਆਰਾਂ ਸੌ ਪਚਾਨਵੇਂ ਦਾ ਸੂਟ ਸੀਗਾ ਵਿਦ ਦੁਪੱਟਾ, ਅੱਜ ਮਿਲੂਗਾ ਨੌ ਸੌ ਪਚਾਨਵੇਂ ਚ, ਦੋ ਸੌ ਦਾ ਤੁਹਾਨੂੰ ਦੇ ਦਾਂਗੇ ਡਿਸਕਾਊਂਟ। ਸਿੰਗਲ ਪੀਸ ਹੈ ਤੇ ਫਟਾਫਟ ਚੱਕਣ ਦੀ ਕਰੋ। ਮਲ ਕਾਟਨ ਦਾ ਦੁਪੱਟਾ। ਲਓ ਲਓ ਜੀ, ਬਹੁਤ ਪਿਆਰਾ ਸੂਟ। ਲਓ ਜੀ, ਇਹ ਸੂਟ ਸੀ ਜਿਹੜੇ ਆਪਾਂ ਤੇਰਾਂ ਤੇ ਸੌ ਸੱਠ ਸੱਠ ਦੇ ਵਿੱਚ ਦਿੱਤੇ ਸੀ, ਤੇਰਾਂ ਸੌ ਸੱਠ ਦਾ ਸੂਟ ਸੀਗਾ, ਪਰ ਅੱਜ ਇਹ ਸੂਟ ਤੁਹਾਨੂੰ ਬਹੁਤ ਸਸਤੇ ਮਿਲ ਰਹੇ ਨੇ, ਗਿਆਰਾਂ ਸੌ ਸੱਠ ਦੇ ਵਿੱਚ ਸੂਟ ਆ ਜਾਊਗਾ ਜੀ ਤੁਹਾਡੇ ਕੋਲੇ। ਏਕੇ ਟੈਕਸ ਦੀ ਕਾਟਨ ਹੋਊਗੀ ਜੀ ਤੁਹਾਡੇ ਕੋਲੇ ਆਊਗੀ ਜਿਹੜੀ। ਅ ਬਹੁਤ ਸੋਹਣਾ ਸੂਟ ਹੈ, ਮਸਲੀਨ ਹੈ ਵੈਸੇ ਆਪਾਂ ਕਹੀਏ ਨਾ, ਮਸਲੀਨ ਕਾਟਨ ਨਹੀਂ ਹੁੰਦੀ ਜਿਹੜੀ, ਉਹ ਵਾਲੀ ਹੈ, ਕੈਮਰਿਕ ਕਾਟਨ ਨਹੀਂ, ਮਸਲੀਨ ਕਾਟਨ ਹੈ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ। ਇਹ ਵਾਲਾ ਇਹਦਾ ਘੇਰਾ ਹੈ, ਵਰਕ ਕੀਤਾ ਹੋਇਆ ਘੇਰੇ ਤੇ,
ਸਹੀ ਰੰਗ ਦੱਸ ਦੇ ਕੀ।
ਸਹੀ ਫਰੋਜ਼ੀ ਹੈ ਜੀ, ਬਹੁਤ ਸੋਹਣਾ ਜਿਹਾ, ਸੋਹਣਾ ਜਿਹਾ ਫਰੋਜ਼ੀ ਹੈ, ਪੈਚ ਵਰਕ ਹੋਇਆ ਹੋਇਆ ਘੇਰੇ ਤੇ। ਪੱਚੀ ਘੇਰਾ ਬਣ ਕੇ ਰੈਡੀ ਹੋਊਗਾ ਤੁਹਾਡਾ। ਤੇ ਇਹ ਮਿਲੂਗੀ ਇਹਦੇ ਨਾਲ ਤੁਹਾਨੂੰ ਸਲਵਾਰ ਵੀ ਮਸਲੀਨ ਦੀ ਮਿਲੂਗੀ। ਆਹ ਲਓ ਜੀ, ਇਹ ਵਰਕ ਹੋਇਆ ਹੋਇਆ ਸਲਵਾਰ ਦੇ ਉੱਪਰ,
ਇੱਥੇ ਰੰਗ ਸਹੀ ਹੈ ਬਸ।
ਠੀਕ ਹੈ। ਤੇ ਸਲਵਾਰ ਤੇ ਲਾਈਨਿੰਗ ਵੈਸੇ ਲਵਾ ਲਓਗੇ ਤਾਂ ਜ਼ਿਆਦਾ ਅੱਛੀ ਰਹੂਗੀ, ਬਾਕੀ ਤੁਹਾਡੀ ਮਰਜ਼ੀ ਹੈ, ਨਹੀਂ ਵੀ ਲਵਾਓਗੇ ਤਾਂ ਵੀ ਕੋਈ ਗੱਲ ਨਹੀਂ। ਸ਼ਰਟ ਤੇ ਬਿਲਕੁਲ ਲੋੜ ਨਹੀਂ ਹੈਗੀ ਲਵਾਉਣ ਦੀ। ਇਹ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਦੁਪੱਟਾ, ਵਿੱਚ ਲਾਈਨਾਂ ਲਾਈਨਾਂ ਜਿਹੀਆਂ ਨੇ ਦੁਪੱਟੇ ਦੇ, ਬੜਾ ਸੋਹਣਾ ਜਿਹਾ, ਨੇੜੇ ਕਰਕੇ ਦਿਖਾਇਓ, ਇਹ ਵੀ ਸੋਹਣਾ ਜਿਹਾ ਦੁਪੱਟਾ ਹੈ, ਨੀਲਾ ਜਿਹਾ ਨਹੀਂ ਹੈਗਾ, ਫਰੋਜ਼ੀ ਹੈ। ਤੇ ਇਹ ਵਾਲਾ ਹੈਗਾ ਮਸਲੀਨ ਕਾਟਨ ਟਾਈਪ ਹੀ ਹੈ ਦੁਪੱਟਾ ਵੀ, ਪਰ ਲਾਈਟ weight ਬਹੁਤ ਹੈ, ਹਲਕਾ ਪਿਆ ਜਮਾ। ਦੋ ਦੋ ਲੇਸਸ ਇਸ ਤਰ੍ਹਾਂ ਦਿੱਤੀਆਂ ਹੋਈਆਂ ਨੇ ਇਹਦੇ, ਠੀਕ ਹੈ। ਅੱਜ ਇਹ ਤੁਹਾਨੂੰ ਗਿਆਰਾਂ ਸੌ ਸੱਠ ਦਾ ਮਿਲ ਰਿਹਾ, ਜਿਹੜਾ ਤੇਰਾਂ ਸੌ ਸੱਠ ਦਾ ਮਿਲਿਆ ਸੀਗਾ ਪਹਿਲਾਂ।
ਲਓ ਜੀ, ਸ਼ਿਪਿੰਗ ਫ੍ਰੀ ਦੇ ਨਾਲ ਆਊਗਾ। ਪੱਚੀ ਘੇਰੇ ਦਾ ਸੂਟ ਹੈ। ਇੱਕ ਮਹਿਰੂਨ ਕਲਰ ਹੈ ਇਹਦੇ ਵਿੱਚ, ਸਾਰਾ ਖੋਲਣ ਦੀ ਲੋੜ ਨਹੀਂ ਆ।
ਹੂੰ।
ਉਦਾਂ ਹੀ ਇਹ ਸਲਵਾਰ ਹੈਗੀ ਆ। ਮਸਲੀਨ ਕਾਟਨ ਦੇ ਵਿੱਚ ਸ਼ਰਟ ਹੈਗਾ, ਬਿਲਕੁਲ ਕੈਮਰਿਕ ਕਾਟਨ ਨਹੀਂ ਹੈਗੀ। ਸੋਹਣਾ ਜਿਹਾ ਸੂਟ ਹੈਗਾ, ਸਟੱਫ ਅੱਛਾ ਹੈ, ਲਾਈਨਾਂ ਜਿਹੀਆਂ ਵਾਲਾ। ਠੀਕ ਹੈ। ਆ ਲਓ ਜੀ, ਉਦਾਂ ਹੀ ਇਹਦੇ ਵਰਕ ਹੋਇਆ ਵੇ। ਗਿਆਰਾਂ ਸੌ ਸੱਠ ਦੇ ਵਿੱਚ ਮਿਲੂਗਾ, ਮਹਿਰੂਨ ਕਲਰ ਹੈ। ਅਗਲਾ ਹੈਗਾ ਨੇਵੀ ਬਲੂ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ, ਸੋਹਣੇ ਲੱਗਦੇ ਹੁੰਦੇ ਨੇ ਇਹ ਕਲਰ।
ਸਾਰੇ ਕਲਰ ਸੋਹਣੇ।
ਕਲਰ ਬਹੁਤ ਸੋਹਣੇ ਆ। ਇਹ ਨੇਵੀ ਬਲੂ ਕਲਰ ਹੈ, ਇਹ ਸਲਵਾਰ ਦਾ ਵਰਕ ਮਿਲੂਗਾ ਤੁਹਾਨੂੰ, ਉਦਾਂ ਹੀ ਇਹਦੇ ਤੇ ਲੇਸਸ ਮਿਲਣਗੀਆਂ। ਤੇ ਇਹ ਹੈਗਾ ਜੀ ਇਹਦਾ ਸ਼ਰਟ, ਘੇਰੇ ਤੇ ਵਰਕ ਹੈ। ਮੇਰਾ ਖਿਆਲ ਹੈ ਬਾਜੂ ਤੇ ਤਾਂ ਨਹੀਂ ਹੋਣਾ, ਮੈਂ ਚੰਗੀ ਤਰ੍ਹਾਂ ਦੇਖ ਲਾਂ। ਨਹੀਂ, ਬਾਜੂ ਤੇ ਵਰਕ ਨਹੀਂ ਹੈਗਾ, ਘੇਰੇ ਤੇ ਵਰਕ ਹੈ ਜੀ। ਜਿਹੜੇ ਰੈਡੀਮੇਡ ਸੂਟ ਹੁੰਦੇ ਨੇ ਉਹ ਲਗਭਗ ਇਦਾਂ ਹੀ ਹੁੰਦੇ ਨੇ। ਗਿਆਰਾਂ ਸੌ ਸੱਠ ਦੇ ਵਿੱਚ ਆਊਗਾ। ਲਓ ਨੈਕਸਟ ਦੇਖੋ, ਮਸਟਰਡ ਜਿਹਾ ਕਲਰ ਹੈ ਜੀ, ਮਸਟਰਡ। ਤੇ ਆਹ ਵਾਲਾ ਵਰਕ ਹੋਇਆ ਹੋਇਆ ਇਹਦੇ ਤੇ, ਥੋੜਾ ਜਿਹਾ ਵਰਕ ਦਾ ਮੈਨੂੰ ਫਰਕ ਲੱਗਦਾ, ਇਹ ਵਾਲਾ ਵਰਕ ਹੈ। ਠੀਕ ਹੈ, ਬਹੁਤ ਸੋਹਣਾ ਕਲਰ ਹੈ। ਪ੍ਰਿੰਟ ਦੇਖੋ, ਮੈਂ ਖੋਲ ਕੇ ਦਿਖਾਵਾਂ ਇੱਕ ਤਾਂ ਤੁਹਾਨੂੰ, ਉਹ ਤਾਂ ਸੇਮ ਸੀਗੇ, ਮੈਂ ਤਾਂ ਨਹੀਂ ਦਿਖਾਈ। ਆਪ ਇੱਕ ਖੋਲ ਦਿੰਨੇ ਆ। ਲਓ ਜੀ, ਮਸਟਰਡ ਕਲਰ, ਬਹੁਤ ਸੋਹਣਾ ਸੂਟ ਹੈ। ਘੇਰਾ ਦੇਖੋ, ਘੇਰਾ ਕਿੰਨਾ ਸੋਹਣਾ ਹੈ। ਥੋੜਾ ਜਿਹਾ ਵਰਕ ਦਾ ਫਰਕ ਹੈ ਉਹਦੇ ਨਾਲੋਂ। ਹੁਣ ਪੈਚ ਲੱਗਿਆ ਹੋਇਆ, ਉਹਨਾਂ ਦੇ ਵੀ ਪੈਚ ਲੱਗੇ ਹੋਏ ਸੀ, ਇਹਦੇ ਵੀ ਪੈਚ ਲੱਗਿਆ। ਘੇਰਾ ਦੱਸ ਦਿੰਨੀ ਆ ਕਿੰਨਾ ਹੋਊਗਾ, ਛੱਬੀ ਘੇਰੇ ਦਾ ਹੈ ਜੀ ਇਹ। ਇਹ ਵਾਲਾ ਸੂਟ ਤੁਹਾਨੂੰ ਛੱਬੀ ਘੇਰੇ 'ਚ ਮਿਲੂਗਾ। ਇਹ ਸਲਵਾਰ ਤੇ ਵਰਕ ਮਿਲੂਗਾ, ਮਸਲੀਨ ਦੀ ਸਲਵਾਰ ਹੈ ਔਰ ਮਸਲੀਨ ਕਾਟਨ ਜੀ ਲੱਗ ਰਹੀ ਹੈ ਇਹ ਵੀ ਮੈਨੂੰ ਕਿ ਇਹ ਕਾਟਨ ਹੈ। ਇਹ ਤਾਂ ਕਾਟਨ ਹੈ, ਉਹ ਮਸਲੀਨ ਕਾਟਨ ਸੀ, ਇਹ ਦੂਜੀ ਕਾਟਨ ਹੈ, ਕੈਮਰਿਕ ਕਾਟਨ, ਸੋਹਣੀ ਕਾਟਨ ਹੈ।
ਕੈਮਰੇ ਕੋਲ।
ਇਹ ਮਸਲੀਨ ਦੀ ਸਲਵਾਰ ਔਰ ਦੁਪੱਟਾ ਦੇਖੋ ਕਿਹੜਾ ਟੈਬੀ ਦਾ ਲੱਗ ਰਿਹਾ ਮੈਨੂੰ ਇਹ ਦੁਪੱਟਾ। ਲਓ ਜੀ, ਇਹ ਦੁਪੱਟਾ ਹੈਗਾ ਜਿਹੜਾ ਟੈਬੀ ਦਾ ਦੁਪੱਟਾ ਹੈ।
ਹੂੰ, ਠੀਕ ਹੈ।
ਲਓ, ਬਹੁਤ ਸੋਹਣਾ ਦੁਪੱਟਾ ਹੈ ਇਹ।
ਹੂੰ।
ਠੀਕ ਹੈ ਜੀ, ਇਹ ਸੂਟ ਤੁਹਾਨੂੰ ਮਿਲੂਗਾ ਬਾਰਾਂ ਸੌ ਦਸ ਰੁਪਏ ਦੇ ਵਿੱਚ। ਲਓ, ਸ਼ਿਪਿੰਗ ਫ੍ਰੀ ਹੋਊਗੀ। ਹੁਣ ਤੁਸੀਂ ਐ ਨਾ ਕਿਹੋ ਕਿ ਦਸ ਲਾ ਦਿਓ, ਦਸ ਲੈਣੇ ਨਹੀਂ, ਫਿਰ ਸਾਨੂੰ ਦਸ ਰੁਪਈਆਂ ਦਾ ਹੀ ਘਾਟਾ ਪਾ ਜਾਣਗੇ, ਦਸ ਲੈਣੇ ਨਹੀਂ ਹੁਣ ਇਹ। ਨੈਕਸਟ ਦਿਖਾਉਣੀ ਆ, ਆ ਪਏ ਆ। ਲਓ ਜੀ, ਇਹਦੇ ਵਿੱਚ ਇਹ ਵਾਲਾ ਕਲਰ ਹੈ ਇੱਕ ਬਲੈਕ, ਜਿਹੜਾ ਤੁਹਾਨੂੰ ਪਹਿਲਾਂ ਦਿਖਾਤਾ ਮਸਟਰਡ, ਉਹਦੇ ਵਿੱਚ ਇੱਕ ਇਹ ਵਾਲਾ ਬਲੈਕ ਕਲਰ ਵੀ ਹੈ।
ਬਹੁਤ ਸੋਹਣਾ।
ਕਾਫੀ ਸੋਹਣਾ ਲੱਗਦਾ ਕਲਰ। ਹੁਣ ਜਦੋਂ ਬਾਰਿਸ਼ਾਂ ਬੁਰਸ਼ਾਂ ਹੁੰਦੀਆਂ ਨੇ ਨਾ, ਉਦੋਂ ਆਹ ਰੰਗ ਬਾਹਲੇ ਸੋਹਣੇ ਲੱਗਦੇ ਹੁੰਦੇ ਨੇ, ਇਸ ਕਰਕੇ ਤੁਸੀਂ ਬੇਫਿਕਰ ਹੋ ਕੇ ਚੱਕ ਸਕਦੇ ਹੋ। ਏਕੇ ਟੈਕਸ ਦੇ ਵਿੱਚ ਸੂਟ ਨੇ, ਟੈਬੀ ਦਾ ਦੁਪੱਟੇ ਨਾਲ ਆਉਣਗੇ ਬਾਰਾਂ ਸੌ ਦਸ ਰੁਪਏ ਦੇ ਵਿੱਚ। ਨੈਕਸਟ ਹੈਗਾ ਇਹਦੇ ਵਿੱਚ ਵਾਈਨ ਕਲਰ। ਆਹ ਲਓ ਲਓ, ਇਹ ਵਾਲਾ ਛੱਬੀ ਘੇਰੇ ਦੇ ਸੂਟ ਹੈ, ਇਹ ਵਾਲੀ ਸਲਵਾਰ ਹੈ ਤੇ ਨਾਲ ਇਹ ਟੈਬੀ ਦਾ ਦੁਪੱਟਾ। ਦੁਪੱਟਿਆਂ ਦਾ ਫਰਕ ਪੈ ਗਿਆ ਜੀ ਇਹਦਾ ਦੂਜੇ ਨਾਲੋਂ। ਬਾਰਾਂ ਸੌ ਦਸ ਦੇ ਵਿੱਚ ਬੜਾ ਪਿਆਰਾ ਜਿਹਾ ਸੂਟ ਆ ਜਾਊਗਾ। ਕਰਵਾ ਚੌਥ ਤੇ ਦੇਣੇ ਹੁੰਦੇ ਆ, ਰੱਖੜੀਆਂ ਤੇ ਦੇਣੇ ਹੁੰਦੇ ਆ ਭੈਣਾਂ ਨੂੰ, ਧੀਆਂ ਨੂੰ, ਨਣਦਾਂ ਨੂੰ, ਸੋ ਚੱਕੋ ਤੇ ਦਿਓ। ਲਓ ਜੀ, ਆਹ ਵੀ ਡਿਸਕਾਊਂਟ ਤੇ ਦੇਵਾਂਗੇ ਅੱਜ ਸੂਟ ਇਹ।
ਸਾਢੇ ਬਾਰਾਂ ਸੌ 'ਚ ਦਿੱਤਾ ਸੀ ਜੀ ਇਹ ਵਾਲਾ ਸੂਟ। ਲਓ, ਅੱਜ ਦਿਖਾਉਣੀ ਆ ਤੁਹਾਨੂੰ ਕਿੰਨੇ ਦਾ ਦੇਣਾ ਇਸ। ਆਹ ਲਓ, ਨੈਕ ਇਸ ਤਰ੍ਹਾਂ ਦਾ ਬਣਿਆ ਹੋਇਆ, ਲੇਸਸ ਲੱਗੀਆਂ ਹੋਈਆਂ ਨੇ, ਕੋਟਨ ਦੇ ਵਿੱਚ ਸੂਟ ਹੈ, ਏਕੇ ਟੈਕਸ ਦਾ ਸੂਟ ਹੈ। ਕਲਰ ਬਹੁਤ ਪਿਆਰਾ ਹੈ, ਨੀਚੇ ਵੀ ਲੇਸ ਲੱਗੀ ਹੈ। ਭੋਰਾ ਵੀ ਖਰਚਾ ਨਹੀਂ ਕਰਨਾ, ਸਾਰਾ ਕੁਝ ਲੱਗਿਆ ਹੀ ਹੋਇਆ, ਚੁੱਪ ਕਰਕੇ ਚੱਕਣਾ ਤੇ ਸਿਉਣਾ। ਆ ਲਓ,
ਜੇ ਸਵਾਉਣਾ ਤਾਂ ਜੇ ਸਵਾਉਣਾ ਤਾਂ ਸਵਾ
ਸਲਵਾਰ ਦੇ ਉੱਪਰ ਹਾਂ ਸਵਾ ਕੇ ਭੇਜ ਦਾਂਗੇ ਤੇ ਪਾਉਣਾ ਹੀ ਆ ਬਸ ਫਿਰ ਤੁਸੀਂ। ਲਓ ਜੀ, ਕੋਟੇ ਦਾ, ਚਾਈਨਾ ਕੋਟੇ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ, ਲੇਸ ਲੱਗੀ ਹੋਈ ਹੈ, ਠੀਕ ਆ, ਮਸਟਰਡ ਕਲਰ।
ਪਾ
ਸਾਰਾ ਖਲਾਰਾ ਪਾਉਣ ਦੀ ਲੋੜ ਹੀ ਨਹੀਂ ਆਪਾਂ ਨੂੰ। ਲਓ ਜੀ, ਬਹੁਤ ਪਿਆਰੇ ਲੱਗਦੇ ਨੇ ਸੂਟ। ਹੁਣ ਤੁਸੀਂ ਕਹੋਗੇ ਇਹ ਸੂਟ ਸਾਨੂੰ ਕਿੰਨੇ ਦਾ ਦਿਓਗੇ? ਇਹ ਸੂਟ ਮਿਲੂਗਾ ਜੀ ਤੁਹਾਨੂੰ ਇੱਕ ਹਜ਼ਾਰ ਪਚਾਨਵੇਂ ਚ, ਪਹਿਲਾਂ ਸਾਢੇ ਬਾਰਾਂ ਸੌ ਦਾ ਸੀ।
ਬਹੁਤ ਬਹੁਤ ਸੋਹਣਾ ਸੂਟ।
ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ ਇਹ, ਠੀਕ ਹੈ। ਵੱਡੀ ਗੱਲ ਹੈ ਕਿ ਇਹ ਤੇ ਖਰਚਾ ਨਹੀਂ ਕੋਈ ਹੋ ਰਿਹਾ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ। ਸਲਵਾਰ ਤੇ ਲਾਉਣੀ ਹੈ ਤਾਂ ਲਾ ਲਿਓ, ਨਹੀਂ ਲਾਉਣੀ ਤੁਹਾਡੀ ਮਰਜ਼ੀ ਹੈ, ਪਹੁੰਚਿਆ ਪਹੁੰਚਿਆ ਤੇ ਲਾ ਲਿਓ। ਲਓ ਜੀ, ਅਗਲਾ ਦੇਖੋ, ਇੱਕ ਕਲਰ ਇਹਦੇ ਚ ਮੈਂ ਤੁਹਾਨੂੰ ਆਹ ਦਿਖਾਉਣੀ ਹੈ, ਬਹੁਤ ਸੋਹਣਾ ਕਲਰ ਹੈ ਜੀ, ਕਲਰ ਸਾਰੇ ਬਹੁਤ ਸੋਹਣੇ ਆ। ਇਹ ਲਓ, ਬਹੁਤ ਪਿਆਰੇ ਸੂਟ ਹੈ। ਲਓ ਜੀ,
ਦੁਪੱਟੇ ਦੀ ਲੰਬਾਈ ਲੰਮੀ।
ਬਹਿ ਜਾ ਬਹਿ ਜਾ ਕਰਦੇ ਸੂਟ ਹੈ। ਦੁਪੱਟੇ ਦੀ ਲੰਬਾਈ ਸਵਾ ਦੋ ਮੰਨ ਕੇ ਚੱਲਿਆ ਕਰੋ ਜੀ, ਸਵਾ ਦੋ ਤੋਂ ਦੋ ਉਂਗਲਾਂ ਵੱਧ ਹੋ ਸਕਦੀ ਹੈ, ਘੱਟ ਨਹੀਂ ਹੋਣੀ। ਇਹ ਵਾਲੀ ਸਲਵਾਰ ਹੈ, ਮੋਬਿਸ਼ ਜਿਹੇ ਕਲਰ ਹੈ ਵਿੱਚ ਹੈਗਾ ਇਹ ਸੂਟ, ਤੇ ਇਹ ਵਾਲਾ ਇਹਦੇ ਨਾਲ ਸਲਵਾਰ ਤੇ ਵਰਕ ਮਿਲੂਗਾ। ਤੇ ਇਹ ਦੁਪੱਟਾ ਹੈਗਾ, ਦੁਪੱਟਾ ਬਹੁਤ ਸੋਹਣਾ ਹੈ ਜੀ। ਇਹ ਲਓ, ਨੇੜੇ ਕਰਕੇ ਦਿਖਾਈ ਬੀਬੀ, ਬਹੁਤ ਹੀ ਪਿਆਰਾ, ਬਹੁਤ ਵਧੀਆ ਦੁਪੱਟਾ ਹੈਗਾ, ਕਾਟਨ ਨੂੰ ਵੀ ਮਾਤ ਪਾਉਂਦਾ, ਇੰਨਾ ਲਾਈਟ weight ਦੁਪੱਟਾ। ਤੇ ਪ੍ਰਾਈਸ ਹੈਗੀ ਇੱਕ ਹਜ਼ਾਰ ਪਚਾਨਵੇਂ ਚ ਮਿਲ ਜੂਗਾ ਸੂਟ। ਲਓ ਜੀ, ਅਗਲਾ ਸੂਟ ਦਿਖਾ ਦਿੰਨੇ ਆ ਹੁਣ ਤੁਹਾਨੂੰ ਅਸੀਂ। ਲਓ, ਸਾਰੇ ਸੂਟ ਏਕੇ ਟੈਕਸ ਦੇ ਮਿਲਣਗੇ ਜੀ। ਹਾਂ, ਵਧੀਆ ਕਾਟਨ ਮਿਲੂਗੀ, ਵਧੀਆ ਲੇਸਸ ਮਿਲਣਗੀਆਂ, ਡਿਜ਼ਾਈਨਿੰਗ ਕੀਤੀ ਹੋਈ ਮਿਲੂਗੀ, ਕੋਈ ਚੱਕਰ ਨਹੀਂ ਹੈ, ਜੋ ਮਰਜ਼ੀ ਲਓ ਤੁਸੀਂ। ਆ ਲਓ, ਆ ਸਲਵਾਰ ਤੇ ਵਰਕ ਹੈ, ਮਸਲੀਨ ਦੀ ਸਲਵਾਰ ਹੈ, ਤੇ ਦੁਪੱਟਾ ਉਹੀ ਜਿਹੜਾ ਹੁਣੇ ਤੁਹਾਨੂੰ ਦਿਖਾਇਆ ਸੀਗਾ ਮੈਂ, ਬੜਾ ਪਿਆਰਾ ਜਿਹਾ ਲਾਈਟ weight ਜਿਹਾ, ਤੇ ਲੇਸ ਲੱਗੀ ਹੋਈ ਹੈ ਨਾਲ ਵੀ, ਬਹੁਤ ਸੋਹਣਾ ਦੁਪੱਟਾ। ਆ ਲਓ, ਘੇਰੇ ਤੱਕ ਲੇਸ ਲੱਗੀ ਹੋਈ ਹੈ, ਠੀਕ ਹੈ ਜੀ। ਇਹ ਸੂਟ ਮਿਲੂਗਾ ਸਾਢੇ ਗਿਆਰਾਂ ਸੌ, ਸ਼ਿਪਿੰਗ ਫ੍ਰੀ। ਬਸ ਮੇਰਾ ਖਿਆਲ ਹੈ। ਲਓ ਜੀ, ਅੱਜ ਦੀ ਵੀਡੀਓ ਇਹੀ ਹੈ, ਕਾਫੀ ਨੇ, ਇਹਨਾਂ 'ਚ ਚੱਕ ਲਓ ਤੁਸੀਂ ਫਟਾਫਟ, ਤੇ ਫਿਰ ਆਪਾਂ ਕੱਲ੍ਹ ਨੂੰ ਹੋਰ ਵੀਡੀਓ ਲੈ ਕੇ ਆਵਾਂਗੇ। ਤੇ ਲਓ ਜੀ, ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।